ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਸੁਹਾਗ ਹੈ ਅਤੇ ਇਸ ਦਾ ਆਨੰਦ ਮਾਣੋ ਜੀ, ਕਿਉਂਕਿ ਜਿਹੜਾ ਜਿਹੜੀਆਂ ਧੀਆਂ ਹੁੰਦੀਆਂ ਹਨ, ਇਹ ਆਪਣੇ ਵਿਆਹ ਨੂੰ ਆਪਦੀਆਂ ਮਾਪਿਆਂ ਤੋਂ ਥੋੜ੍ਹਾ ਥੋੜ੍ਹਾ ਸਮਾਨ ਮੰਗਦੀਆਂ ਹਨ ਅਤੇ ਇਹ ਉਦੋਂ ਤਾਂ ਸਾਰੇ ਹੀ ਦੇ ਦਿੰਦੇ ਹਨ, ਜੇ ਬਾਅਦ ਵਿੱਚ ਧੀ ਮੰਗਦੀ ਹੈ ਤਾਂ ਕਹਿ ਦਿੰਦੇ ਹਨ ਇਹ ਸਾਨੂੰ ਆਣ ਕੇ ਤੰਗ ਕਰਦੀ ਹੈ। ਹਾਸੇ ਨਾਲ ਵੀ ਭਰਾ ਕਹਿ ਦਿੰਦੇ ਹਨ ਵੀ ਤੇਰੇ ਸਹੁਰਿਆਂ ਦੇ ਘਰੇ ਕੁਛ ਨਹੀਂ ਹੈਗਾ, ਤੁਸੀਂ ਕਿਤੇ ਭੁੱਖੇ ਮਰਦੇ ਜੇ ਵੀ ਤੁਸੀਂ ਇੱਥੋਂ ਮੇ ਸਾਡੇ ਤੋਂ ਆਣ ਕੇ ਮੰਗਦੀ ਹੈ, ਕਿਉਂਕਿ ਉਹ ਹਾਸਾ ਠੱਠਾ ਭੈਣ ਭਰਾਵਾਂ ਦਾ ਹੁੰਦਾ ਹੈ। ਬਾਕੀ ਵੀਰ ਤਾਂ ਸਦਾ ਹੀ ਦਿੰਦੇ ਰਹਿੰਦੇ ਹਨ, ਐਡੀ ਗੱਲ ਨਹੀਂ ਹੁੰਦੀ, ਪਰ ਫਿਰ ਵੀ ਕਬੀਲਦਾਰੀਆਂ ਹੁੰਦੀਆਂ ਹਨ ਅਤੇ ਭੈਣ ਦੀਆਂ ਵੀ ਵੱਧ ਜਾਂਦੀਆਂ ਹੈ ਅਤੇ ਭਰਾਵਾਂ ਦੀਆਂ ਵੀ। ਅਤੇ ਇਸੇ ਤਰ੍ਹਾਂ ਦਾ ਇੱਕ ਲੋਕ ਗੀਤ ਸੁਹਾਗ ਹੈ ਅਤੇ ਇਹ ਭੈਣ ਆਪਦੇ ਭਰਾ ਨੂੰ ਕਹਿੰਦੀ ਹੈ ਵੀ ਮੈਨੂੰ ਆਹ ਚੀਜ਼ਾਂ ਲਿਆ ਦੇ, ਸੋਨੇ ਦੇ ਗਹਿਣੇ ਮੰਗਦੀ ਹੈ ਅਤੇ ਦਾਜ ਮੰਗਦੀ ਹੈ। ਅਤੇ ਸੁਣੋ। ਟੀਕਾ ਕੜਾ ਦੇਵੇ ਵੀਰਾ, ਟੀਕਾ ਕੜਾ ਦੇਵੇ, ਜੇ ਸੋਨਾ ਮਹਿੰਗਾ ਵੇ ਵੀਰਾ, ਨਗ ਜੜਵਾ ਦੇਵੇ। ਭੈਣ ਪਰਦੇਸਣ ਵੀਰਾ, ਫੇਰ ਨਾ ਕਹਿਣਾ ਵੇ, ਹੱਥਾਂ ਦਾ ਦਿੱਤਾ ਵੀਰਾ ਅਸਾਂ ਲੈ ਜਾਣਾ ਵੇ ਭਲਿਆ। ਕਾਂਟੇ ਕੜਾ ਦੇਵੇ ਵੀਰਾ, ਕਾਂਟੇ ਕੜਾ ਦੇਵੇ, ਜੇ ਵਾਲ ਪੈਂਦਾ ਵੀਰਾ, ਨਗ ਜੜਵਾ ਦੇਵੇ। ਭੈਣ ਪਰਦੇਸਨ ਵੀਰਾ, ਫੇਰ ਨਾ ਕਹਿਣਾ ਵੇ, ਹੱਥਾਂ ਦਾ ਦਿੱਤਾ ਵੀਰਾ ਅਸਾਂ ਲੈ ਜਾਣਾ ਵੇ ਭਲਿਆ। ਚੂੜੇ ਚੂੜਾ ਬਣਾ ਦੇਵੇ ਵੀਰਾ, ਚੂੜਾ ਬਣਾ ਦੇਵੇ, ਜੇ ਸੋਨਾ ਮਹਿੰਗਾ ਵੇ ਵੀਰਾ, ਕੱਚ ਦਾ ਲਿਆ ਦੇਵੇ। ਭੈਣ ਪਰਦੇਸਣ ਵੀਰਾ, ਫੇਰ ਨਾ ਕਹਿਣਾ ਵੇ, ਹੱਥਾਂ ਦਾ ਦਿੱਤਾ ਵੀਰਾ ਅਸਾਂ ਲੈ ਜਾਣਾ ਵੇ ਭਲਿਆ।
ਮੱਝ ਲਿਆ ਦੇ ਵੀਰਾ, ਮੱਝ ਲਿਆ ਦੇਵੇ, ਜੇ ਮੱਝ ਮਹਿੰਗੀ ਵੀਰਾ, ਗਊ ਲਿਆ ਦੇਵੇ, ਗਊ ਲਿਆ ਦੇਵੇ। ਭੈਣ ਪਰਦੇਸਣ ਵੀਰਾ, ਫੇਰ ਨਾ ਕਹਿਣਾ ਵੇ, ਹੱਥਾਂ ਦਾ ਦਿੱਤਾ ਵੀਰਾ ਅਸਾਂ ਲੈ ਜਾਣਾ ਵੇ ਭਲਿਆ। ਸੰਦੂਖ ਬਣਾ ਦੇਵੇ ਵੀਰਾ, ਸੰਦੂਖ ਬਣਾ ਦੇਵੇ, ਜੇ ਲੱਕੜ ਮਹਿੰਗੀ ਵੇ ਵੀਰਾ, ਪੇਟੀ ਬਣਾ ਦੇਵੇ। ਭੈਣ ਪਰਦੇਸਣ ਵੀਰਾ, ਫੇਰ ਨਾ ਕਹਿਣਾ ਵੇ, ਹੱਥਾਂ ਦਾ ਦਿੱਤਾ ਵੀਰਾ ਅਸਾਂ ਲੈ ਜਾਣਾ ਵੇ ਭਲਿਆ। ਲਓ ਜੀ, ਇਸੇ ਤਰ੍ਹਾਂ ਭੈਣ ਆਪਦੇ ਭਰਾ ਤੋਂ ਮੰਗ ਕਰਦੀ ਹੈ। ਅੱਗੇ ਜਿੰਨਾ ਮਰਜ਼ੀ ਵਧਾ ਲਓ, ਵੀ ਜੋ ਟੱਪੇ ਜਿੰਨੇ ਮਰਜ਼ੀ ਜੋੜੀ ਚੱਲੋ, ਲੰਬਾ ਹੋ ਜਾਊਗਾ। ਅਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ ਸੁਹਾਗ। ਅਤੇ ਭੈਣ ਆਪਦੇ ਭਰਾ ਤੋਂ ਚੀਜ਼ਾਂ ਦੀ ਮੰਗ ਕਰਦੀ ਹੈ ਅਤੇ ਫਿਰ ਭਰਾ ਉਹਨੂੰ ਲੈ ਕੇ ਦਿੰਦਾ ਹੈ। ਭੈਣ ਫਿਰ ਵੀ ਕਹਿੰਦੀ ਹੈ ਵੀ ਜੇ ਸੋਨਾ ਮਹਿੰਗਾ ਹੈ ਤਾਂ ਕੋਈ ਨਹੀਂ, ਵੀ ਤੂੰ ਥੋੜ੍ਹਾ ਜਿਹਾ ਵੀ ਇਹਦੇ ਵਿੱਚ ਨਗ ਜੜਵਾ ਦੇ, ਵੀ ਨਗ ਪੈ ਗਏ ਤਾਂ ਸੋਨਾ ਥੋੜ੍ਹਾ ਲੱਗੂਗਾ। ਜੇ ਮੱਝ ਮਹਿੰਗੀ ਹੈ ਤਾਂ ਗਾਂ ਲਿਆ ਦੇ, ਗਾਂ ਸਸਤੀ ਆ ਜਾਂਦੀ ਹੈ। ਜੇ ਲੱਕੜ ਮਹਿੰਗੀ ਹੈ ਤਾਂ ਸੰਦੂਕ ਨਾ ਬਣਾ, ਮੈਨੂੰ ਪੇਟੀ ਲੈ ਦੇ, ਉਹ ਸਸਤੀ ਆ ਜਾਂਦੀ ਹੈ। ਸੰਦੂਕ ਤਾਂ ਅੱਜ ਕੱਲ੍ਹ ਵੇਖੋ ਲੱਖ ਰੁਪਈਏ ਨੂੰ ਪਹੁੰਚ ਜਾਂਦਾ ਹੈ। ਅਤੇ ਭੈਣ ਫਿਰ ਵੀ ਭਰਾ ਦੀ ਹੈਲਪ ਕਰਦੀ ਹੈ, ਕਹਿੰਦੀ ਵੀ ਮੈਨੂੰ ਥੋੜ੍ਹਾ ਦੇ ਦੇ, ਪਰ ਦੇ ਦੇ ਜ਼ਰੂਰ, ਮੈਂ ਤੈਨੂੰ ਬਾਅਦ 'ਚ ਨਹੀਂ ਕਹਿਣਾ ਆਣ ਕੇ। ਅਤੇ ਇਸੇ ਤਰ੍ਹਾਂ ਅੱਗੇ ਤੁਸੀਂ ਜੋ ਮਰਜ਼ੀ ਜੋੜ ਲਓ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਸੁਹਾਗ ਹੈ ਅਤੇ ਇਹਦਾ ਤੁਸੀਂ ਆਨੰਦ ਮਾਣੋ ਜੀ। ਅਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ ਇੱਕ ਨਵਾਂ ਲੋਕ ਗੀਤ ਲੈ ਕੇ। ਅਤੇ ਭੈਣਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਭੈਣਾਂ ਵੀ ਉਸ ਘਰ ਦੇ ਧੀਆਂ ਹੁੰਦੀਆਂ ਹਨ ਅਤੇ ਉਹਨਾਂ ਵਿਚਾਰੀਆਂ ਨੇ ਕਿਹੜਾ ਮੰਗਣਾ ਹੈ। ਅਤੇ ਸਾਰੇ ਆਪਣੀਆਂ ਭੈਣਾਂ ਦਾ ਸਤਿਕਾਰ ਕਰਿਆ ਕਰੋ ਅਤੇ ਭੈਣਾਂ ਨੂੰ ਜ਼ਰੂਰ ਹੀ, ਭਾਵੇਂ ਥੋੜ੍ਹਾ ਹੀ ਦਿਆ ਕਰੋ, ਇਹ ਇੱਕ ਦਸਵੰਧ ਕੱਢਣ ਵਾਲੀ ਗੱਲ ਹੁੰਦੀ ਹੈ ਅਤੇ ਜ਼ਰੂਰ ਦਿਆ ਕਰੋ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।